ਸਤਿ ਸ਼੍ਰੀ ਅਕਾਲ ਦੋਸਤੋ, ਸਾਨੂੰ ਕਿਸ ਤਰ੍ਹਾਂ ਦੇ ਨਾਲ ਸੁਚੇਤ ਰਹਿਣਾ ਚਾਹੀਦਾ ਹੈ, ਇਹ ਵੀਡੀਓ ਸਾਫ਼ ਤੌਰ ਤੇ ਦਰਸਾਉਂਦਾ, ਜਿਹੜਾ ਮੈंने ਥੋੜਾ ਜਿਹਾ ਪਲੇ ਕਰਿਆ ਤੇ ਤੁਸੀਂ ਦੇਖਿਆ ਬੱਚਾ ਚੱਕ ਕੇ ਕਿਵੇਂ ਲੋਕ ਭੱਜ ਗਏ ਨੇਗੇ, ਦੋ ਬਦਮਾਸ਼ ਸੀਗੇ। ਹਾਲਾਂਕਿ ਕਈ ਇਸ ਤਰ੍ਹਾਂ ਦੇ ਵੀਡੀਓ ਸਿਰਫ ਅਵੇਅਰਨੈਸ ਵਾਸਤੇ ਵੀ ਸੋਸ਼ਲ ਮੀਡੀਆ ਤੇ ਪਾਏ ਹੋਏ ਨੇ ਤੇ ਚੰਗੀ ਗੱਲ ਵੀ ਹੈ, ਕਿਉਂਕਿ ਅਵੇਅਰਨੈਸ ਕਰਨਾ ਕੋਈ ਮਾੜੀ ਗੱਲ ਨਹੀਂ, ਕਿਸੇ ਵੀ ਤਰੀਕੇ ਦੇ ਨਾਲ ਹੋਵੇ। ਇਹ ਉਦਾਹਰਨ ਹੈ ਵੀਡੀਓ, ਹਾਲਾਂਕਿ ਪਤਾ ਨਹੀਂ ਕਿੱਥੋਂ ਦਾ ਇਹ, ਪਰ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੇ ਨਾਲ ਟ੍ਰੈਂਡ ਕਰ ਰਿਹਾ ਸੀਗਾ ਤਾਂ ਲਾਜ਼ਮੀ ਜਿਹੀ ਗੱਲ ਹੈ, ਹਰ ਕਿਸੇ ਨੂੰ ਇਹ ਜਾਣਨਾ ਜ਼ਰੂਰੀ ਹੈ ਤੇ ਇਵੇਂ ਅਵੇਅਰ ਰਹਿਣਾ ਜ਼ਰੂਰੀ ਹੈ ਕਿ ਸਾਡੇ ਬੱਚੇ ਆਮ ਤੌਰ ਦੇ ਉੱਤੇ ਘਰਾਂ ਦੇ ਬਾਹਰ ਖੇਡਦੇ ਰਹਿੰਦੇ ਨੇ। ਛੁੱਟੀਆਂ ਦੇ ਦਿਨ ਚੱਲਦੇ ਨੇਗੇ ਤਾਂ ਉਸ ਸਮੇਂ ਦੇ ਦੌਰਾਨ ਜ਼ਿਆਦਾ ਬੱਚੇ ਅਸੀਂ ਦੇਖਦੇ ਹਾਂ ਵੀ ਬਾਹਰ ਖੇਡਦੇ ਨੇ, ਕਿਉਂਕਿ ਹੁਣ ਤਾਂ ਛੋਟੇ ਛੋਟੇ ਨਿਆਣਿਆਂ ਨੂੰ ਲੋਕ ਸਕੂਲਾਂ 'ਚ ਲਾ ਦਿੰਦੇ ਨੇ। ਪਰ ਇਹ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਜੇ ਬੱਚਾ ਖੇਡ ਰਿਹਾ, ਬਾਹਰ ਖੇਡ ਰਿਹਾ ਹੈਗਾ, ਘਰ ਦੇ ਵਿੱਚ ਇਕੱਲਾ ਹੈਗਾ, ਜੇ ਕਈ ਵਾਰ ਮਾਂ ਸਾਹਮਣੇ ਕੋਈ ਚੀਜ਼ ਲੈਣ ਬਾਗੀ ਜਾਂ ਬਾਹਰ ਕੋਈ ਚੀਜ਼ ਦੇਖਣ ਆ ਗਈ, ਤਾਂ ਉਹਦੇ ਵਿੱਚ ਤੁਸੀਂ ਬੱਚੇ ਨੂੰ ਲੈ ਕੇ ਕੋਈ ਅਣਗਹਿਲੀ ਨਾ ਵਰਤੋ। ਕਦੋਂ ਝਟਪਟ ਇੱਕ ਮਿੰਟ ਦੇ ਵਿੱਚ ਬੱਚੇ ਨੂੰ ਚੱਕ ਕੇ ਲੈ ਜਾਣਗੇ, ਇਹ ਸਾਫ਼ ਤੌਰ ਤੇ ਵੀਡੀਓ ਦਰਸਾਉਂਦਾ ਹੈ ਤੇ ਇਸ ਤਰ੍ਹਾਂ ਦੇ ਨਾਲ ਹੋ ਵੀ ਸਕਦਾ ਹੈ। ਆਮ ਤੌਰ ਤੇ ਬੱਚੇ ਕਈ ਵਾਰ ਗਲੀ 'ਚ ਖੇਡਦੇ ਫਿਰਦੇ ਹੁੰਦੇ ਨੇ ਤੇ ਮਾਵਾਂ ਅ, ਅ, ਬੇਧਿਆਨੀਆਂ ਹੋ ਜਾਂਦੀਆਂ ਨੇ ਜਾਂ ਆਪਦੇ ਕੰਮਕਾਜ 'ਚ ਰੁੱਝੀਆਂ ਹੁੰਦੀਆਂ, ਜਾਂ ਫਿਰ ਇਹ ਹੁੰਦਾ ਵੀ ਆਹ ਤਾਂ ਗੇ- ਗਲੀ ਦੇ ਗੇਟ ਤੇ ਹੀ ਖੇਡ ਰਿਹਾ, ਇੱਥੇ ਕੀ ਹੋ ਜਾਊਗਾ। ਪਰ ਇਹ ਮਾਂ ਤੁਸੀਂ ਦੇਖੋ ਜਦੋਂ ਬਾਹਰ ਬ- ਨਿਕਲ ਕੇ ਆਉਂਦੀ ਆ, ਆਸੇ-ਪਾਸੇ ਲੱਭਦੀ ਹੈ ਤਾਂ ਬੱਚਾ ਲੱਭਦਾ ਨਹੀਂਗਾ ਤੇ ਛੋਟਾ ਬੱਚਾ ਇੱਕੋ ਲਖਤ ਮੂੰਹ ਦੱਬ ਕੇ ਕੋਈ ਲੈ ਗਿਆ। ਅੱਜ ਕੱਲ ਮੋਟਰਸਾਈਕਲ ਦੇ ਉੱਤੇ ਵੀ ਜੇਕਰ ਤੁਸੀਂ ਕਹੋ ਇੱਕ ਮਿੰਟ 'ਚ ਕਿੱਕ ਮਾਰੀ ਤੇ ਪਤਾ ਨਹੀਂ ਬੰਦਾ ਕਿੱਥੇ ਹੋਊਗਾ। ਤੇ ਇਸ ਕਰਕੇ ਇਹ ਇਹ ਜ਼ਿਆਦਾ ਤੌਰ ਤੇ ਜਿਨ੍ਹਾਂ ਦੇ ਛੋਟੇ ਬੱਚੇ ਨੇ, ਵੀਡੀਓ ਦੇਖਣਾ ਬਹੁਤ ਜ਼ਰੂਰੀ ਹੈ। ਦੂਜੇ ਪਾਸੇ ਅਜਿਹੇ ਵੀਡੀਓ ਦੇਖ ਕੇ ਅੱਗੇ ਸਕਿਪ ਕਰਨ ਦੀ ਜਗ੍ਹਾ ਤੇ ਇਹ ਹੈ ਵੀ ਜਿੰਨਿਆਂ ਕੋਲ ਦੇ ਵੀ ਛੋਟੇ ਬੱਚੇ ਨੇ ਜਾਂ ਆਮ ਪਰਿਵਾਰ ਨੇ, ਹਰ ਕਿਸੇ ਨੂੰ ਇਹ ਵੀਡੀਓ ਉਹਨਾਂ ਦੇ ਫੋਨ 'ਚ ਹੋਣਾ ਚਾਹੀਦਾ ਤਾਂ ਕਿ ਪਲ ਪਲ ਇਹ ਯਾਦ ਕਰਾਉਂਦਾ ਰਹੇ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਅਵੇਅਰ ਰਹਿਣਾ। ਅਜਿਹੇ ਮਾਮਲਾ ਇੱਕ ਨਹੀਂ ਗਾ, ਇੰਸਟਾਗ੍ਰਾਮ, ਫੇਸਬੁੱਕ, YouTube ਤੇ ਤੁਸੀਂ ਜਦੋਂ ਜਾਓਗੇ ਤਾਂ ਤੁਹਾਨੂੰ ਅਨੇਕਾਂ ਮਾਮਲੇ ਇਸ ਤਰ੍ਹਾਂ ਦੇ ਮਿਲਣਗੇ। ਪਰ ਮਾਵਾਂ ਆਖਰ ਅਜਿਹੀਆਂ ਚੀਜ਼ਾਂ ਦੀ ਜਗ੍ਹਾ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਜੇ ਕਹੀਏ ਕਿ ਨੱਚਣ ਟੱਪਣ ਵਾਲੇ ਵੀਡੀਓ, YouTube ਦੇ ਉੱਤੇ ਧਾਰਮਿਕ ਪ੍ਰਵਚਨ ਜਾਂ ਫਿਰ ਜੇ ਕਹੀਏ ਕਿ ਸੀਰੀਅਲ, ਅਜਿਹਾ ਕੁਝ ਦੇਖਣਾ ਜ਼ਿਆਦਾ ਪਸੰਦ ਕਰਦੀਆਂ ਨੇ। ਪਰ ਅਜਿਹੇ ਵੀਡੀਓ ਵੀ ਦੇਖਣਾ ਓਨਾ ਹੀ ਜ਼ਰੂਰੀ ਨੇ, ਕਿਉਂਕਿ ਇਹ ਉਹ ਵੀਡੀਓ ਨੇ ਜਿਹੜੇ ਸਾਡੇ ਬੱਚਿਆਂ ਦੀ ਜਾਨ ਸੁਰੱਖਿਅਤ ਕਰ ਸਕਦੇ ਨੇ। ਆਮ ਤੌਰ ਦੇ ਉੱਤੇ ਅਸੀਂ ਦੇਖੀਏ ਤਾਂ ਵੱਡੀ ਵੱਡੀਆਂ ਗੱਲਾਂ ਜ਼ਰੂਰ ਕਰ ਦਿੰਦੇ ਹਾਂ, ਲੋਕਾਂ ਨੂੰ ਸੰਦੇਸ਼ ਦੇ ਦਿੰਦੇ ਹਾਂ। ਖੁਦ ਦੇ ਵੇਲੇ ਅਸੀਂ ਕਈ ਵਾਰ ਭੁੱਲ ਜਾਂਦੇ ਹਾਂ ਕਿ ਜਦੋਂ ਅ, ਵੀ ਅ- ਅਜਿਹੀਆਂ ਅ, ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਉਹਨਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਬੱਚਿਆਂ ਦੀ ਜਾਨ ਬਚਾਉਣ ਦੇ ਲਈ ਤੇ ਖਾਸ ਤੌਰ ਦੇ ਉੱਤੇ ਆਪਦੇ ਘਰ ਦੇ ਚਿਰਾਗ ਨੂੰ ਬਚਾਉਣ ਦੇ ਲਈ, ਚਾਹੇ ਕੁੜੀ ਹੈ ਚਾਹੇ ਮੁੰਡਾ ਹੈਗਾ, ਤਾਂ ਤੁਸੀਂ ਇਹ ਚੀਜ਼ ਜ਼ਰੂਰ ਧਿਆਨ 'ਚ ਰੱਖੋ ਕਿ ਕਦੇ ਵੀ ਜੇਕਰ ਉਹ ਇਕੱਲਾ ਹੈਗਾ ਤਾਂ ਛੱਡਣਾ ਹੀ ਨਹੀਂ ਹੈ, ਚਾਹੇ ਗਲੀ 'ਚ ਦਸ ਬੰਦੇ ਖੜੇ ਨੇ ਚਾਹੇ ਨਹੀਂ ਖੜੇ ਨੇ, ਚਾਹੇ ਤੁਸੀਂ ਗੇਟ ਦੇ ਬਿਲਕੁਲ ਕੋਲੇ ਬੱਚਾ ਖੇਡ ਰਿਹਾ ਚਾਹੇ ਦੂਰ ਖੇਡ ਰਿਹਾ। ਅੱਜ ਕੱਲ੍ਹ ਤਾਂ ਲੋਕ ਹੱਥਾਂ 'ਚ ਚੀਜ਼ਾਂ ਖੋਹਦੇ ਫਿਰਦੇ ਨੇ, ਤਾਂ ਇਹ ਇਹ ਵੀ ਸਾਡੇ ਬੱਚੇ ਉਹ ਗਹਿਣੇ ਨੇ ਜਿਨ੍ਹਾਂ ਨੂੰ ਲੈ ਕੇ ਜੇ ਕਿਹਾ ਜਾਵੇ ਕਿ ਵੱਡੇ ਤੌਰ ਤੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਅਜਿਹੇ ਪਤਾ ਨਹੀਂ ਕਿੰਨੇ ਲਫੈਂਡ ਘਟੀਆ ਲੋਕ ਸੜਕਾਂ ਤੇ ਤੁਰੇ ਫਿਰਦੇ ਨੇ ਜਿਹੜੇ ਤੁਹਾਡੇ ਬੱਚਿਆਂ ਦੇ ਜਾਨ ਦੇ ਦੁਸ਼ਮਣ ਹੋ ਸਕਦੇ ਨੇ। ਇਸ ਕਰਕੇ ਇਹਨਾਂ ਘਟੀਆ ਕਰਤੂਤ ਗੰਦੇ ਲੋਕਾਂ ਤੋਂ ਬਚਣ ਦੇ ਲਈ, ਆਪਦੇ ਮਨਸੂਬਿਆਂ 'ਚ ਕਾਮਯਾਬ ਨਾ ਹੋਣ, ਤਾਂ ਬੇਹੱਦ ਜ਼ਰੂਰੀ ਹੈ ਕਿ ਜੇਕਰ ਬੱਚੇ ਗੇਟ ਕੋਲ ਵੀ ਖੇਡ ਰਹੇ ਨੇ, ਬੱਚੇ ਨੂੰ ਇੱਕ ਮਿੰਟ ਇਕੱਲਾ ਤੁਸੀਂ ਨਾ ਛੱਡੋ, ਜਿਹੋ ਜਿਹੇ ਹਾਲਾਤ ਹੁੰਦੇ ਬਣ ਚੁੱਕੇ ਨੇ, ਕਿਉਂਕਿ ਬੱਚਾ ਅਣਭੋਲ ਹੈ, ਉਹ ਦੱਸ ਨਹੀਂ ਸਕਦਾ। ਵੀਡੀਓ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਦੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ।